ਤੇ ਭੀਮ ਚੰਦ ਰਾਜਾ ਜਿਹੜਾ ਨਾ, ਇਹ ਬੜਾ ਗੁਰੂ ਘਰ ਦੇ ਨਾਲ ਲੱਗਦਾ ਜੀ, ਬੜੀ ਲਾਗਤਬਾਜ਼ੀ ਰੱਖਦਾ। ਅਜੇ ਕਿ ਭੀਮ ਚੰਦ ਦੇ ਦਾਦੇ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ 'ਚ ਛੁਡਾ ਕੇ ਲਿਆਂਦਾ ਸੀ। ਇਹ ਉਹ ਭੀਮ ਚੰਦ ਹੈ ਜਿਹਦਾ ਦਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜ ਕੇ, 52 ਕਲੀਆਂ ਵਾਲੇ ਦੇ ਚੋਲੇ ਦੇ ਨਾ ਇੱਕ ਬੰਨਾ ਫੜ ਕੇ, ਪੱਲਾ ਫੜ ਕੇ ਇਹ ਜੇਲ੍ਹ 'ਚੋਂ ਰਿਹਾਅ ਹੋਇਆ ਸੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ, ਪਰ ਸਾਰਾ ਕੁਝ ਭੁੱਲ ਗਏ। ਇਹ ਭੀਮ ਚੰਦ ਇਹ ਗੁਰੂ ਘਰ ਦੇ ਨਾਲ ਬੜੀ ਲਾਗਤ ਰੱਖਦਾ। ਅਨੰਦਪੁਰ ਦੀ ਧਰਤੀ ਤੇ ਨਾ ਇੱਕ ਸਿੱਖ ਨਗਾਰਾ ਲੈ ਕੇ ਆਇਆ, ਨਗਾਰਾ। ਕਹਿੰਦਾ, ਮਹਾਰਾਜ ਜੀ, ਨਗਾਰਾ ਬਣਾ ਕੇ ਲੈ ਕੇ ਆਇਆ, ਬੜਾ ਵੱਡਾ ਨਗਾਰਾ। ਤੇ ਮਹਾਰਾਜ ਨੇ ਨਗਾਰੇ ਦਾ ਨਾਂ ਰੱਖਿਆ ਰਣਜੀਤ ਨਗਾਰਾ। ਕਲਗੀਧਰ ਪਾਤਸ਼ਾਹ ਸਿੱਖਾਂ ਨੂੰ ਕਹਿੰਦੇ, ਇਹਨੂੰ ਵਜਾ ਕੇ ਵੇਖੋ ਜ਼ੋਰ ਦੇ ਨਾਲ। ਜਦੋਂ ਨਗਾਰੇ ਤੇ ਚੋਟਾਂ ਵੱਜੀਆਂ ਤੇ ਨਗਾਰੇ ਤੇ ਵੱਜੀਆਂ ਚੋਟਾਂ ਨੇ ਭੀਮ ਚੰਦ ਦੇ ਕੰਨਾਂ ਤੱਕ ਆਵਾਜ਼ ਪਹੁੰਚਾ ਦਿੱਤੀ। ਭੀਮ ਚੰਦ ਨੇ ਆਪਣੇ ਅਹਿਲਕਾਰਾਂ ਨੂੰ ਪੁੱਛਿਆ, ਆਹ ਨਗਾਰਾ ਕਿੱਥੇ ਵੱਜਦਾ? ਇਹ ਨਗਾਰਾ ਬੰਦ ਕਰਾ ਦਿਓ। ਤੇ ਭੀਮ ਚੰਦ ਦੇ ਨਾਲ ਬੈਠਾ ਜਿਹੜਾ ਸੀ ਦੇਵੀ ਚੰਦ, ਉਹਨੇ ਕਿਹਾ, ਜੀ, ਇਹ ਨਗਾਰਾ ਅਨੰਦਪੁਰ ਦੀ ਧਰਤੀ ਤੇ ਵੱਜਦਾ ਆ, ਇਹ ਨਗਾਰਾ ਬੰਦ ਨਹੀਂ ਕਰਾ ਸਕਦੀ ਦੁਨੀਆ ਦੀ ਕੋਈ ਵੀ ਚੀਜ਼। ਜਦੋਂ ਇੰਨੀ ਗੱਲ ਕਹੀ ਨਾ ਉਹਨੇ, ਭੀਮ ਚੰਦ ਨੂੰ ਬੜਾ ਗੁੱਸਾ ਆਇਆ। ਕਹਿੰਦਾ, ਤੂੰ ਅਹਿਲਕਾਰ ਮੇਰਾ ਆ, ਤਾਰੀਫਾਂ ਤੂੰ ਕਿਸੇ ਹੋਰ ਦੀਆਂ ਕਰਦਾ, ਰੋਟੀ ਮੇਰੇ ਘਰ ਦੀ ਖਾਨਾ, ਤਾਰੀਫਾਂ ਤੂੰ ਕਿਸੇ ਹੋਰ ਦੀਆਂ ਕਰਦਾ। ਭੀਮ ਚੰਦ ਕਹਿੰਦਾ, ਤੂੰ ਫੌਜ ਦੀ ਅਗਵਾਈ ਕਰ। ਦੇਵੀ ਚੰਦ ਨੂੰ ਕਹਿੰਦਾ, ਫੌਜ ਦੀ ਅਗਵਾਈ ਕਰ, ਜਾ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੰਗ ਕਰ, ਗੁਰੂ ਸਾਹਿਬ ਜੀ ਨੂੰ ਜੀਂਦਾ ਜਾਂ ਉਹਨਾਂ ਦਾ ਸੀਸ ਲੈ ਕੇ ਆ। ਦੇਵੀ ਚੰਦ ਨੇ ਆਖਿਆ, ਭੀਮ ਚੰਦ, ਕਿਹੜੇ ਸੁਪਨੇ ਲੈਨਾ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੀਸ ਤੱਕ ਪਹੁੰਚਣ ਵਾਲੀ ਕਿਰਪਾਨ ਦੁਨੀਆ 'ਚ ਨਹੀਂ ਬਣੀ ਅੱਜ ਤੱਕ। ਉਹਦੇ ਵਰਗਾ ਦੁਨੀਆ 'ਚ ਦਾਨੀ ਕੋਈ ਨਹੀਂ। ਕਿਹੜੀਆਂ ਗੱਲਾਂ ਕਰਦਾ ਭੀਮ ਚੰਦ? ਇਹਨੂੰ ਬੜਾ ਗੁੱਸਾ ਆਇਆ ਇਹਨੂੰ, ਭੀਮ ਚੰਦ ਨੂੰ। ਕਹਿੰਦਾ, ਮੇਰਾ ਅਹਿਲਕਾਰ ਹੋ ਕੇ ਤਾਰੀਫ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਰਦਾ। ਇਹਨੇ ਹੁਕਮ ਲਾ ਦਿੱਤਾ, ਕਹਿੰਦਾ, ਇਸ ਦੇਵੀ ਚੰਦ ਦੀਆਂ ਅੱਖਾਂ ਦੇ ਵਿੱਚ ਕਿੱਲ ਗੱਡ ਦਿਓ। ਇਹ ਕਹਿੰਦਾ, ਮੈਂ ਇਹਨਾਂ ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਕੀਤੇ ਨੇ। ਇਹ ਕਹਿੰਦਾ, ਮੈਂ ਇਸ ਜ਼ੁਬਾਨ ਦੇ ਨਾਲ ਗੁਰੂ ਦੀ ਉਸਤਤ ਕਰਦਾ ਰਵਾਂਗਾ। ਇਸ ਦੇਵੀ ਚੰਦ ਦੀਆਂ ਅੱਖਾਂ 'ਚ ਕਿੱਲ ਗੱਡ ਦਿਓ। ਜਦੋਂ ਇਹ ਸਾਰੇ ਪਾਸੇ ਆਵਾਜ਼ ਘੁੰਮ ਗਈ ਤੇ ਦੇਵੀ ਚੰਦ ਦੀ ਮਾਂ, ਦੇਵੀ ਚੰਦ ਦੀ ਭੈਣ ਤੇ ਇਹਦੀ ਇੱਕ ਪਤਨੀ ਹੈ, ਜਦੋਂ ਇਹਨਾਂ ਨੂੰ ਗੱਲ ਪਤਾ ਲੱਗੀ ਨਾ ਸ਼ਹਿਰ ਦੇ ਵਿੱਚ ਕਿ ਪਹਿਲਾਂ ਤੇ ਦੇਵੀ ਚੰਦ ਨੂੰ ਗ੍ਰਿਫਤਾਰ ਕੀਤਾ ਸੀ, ਹੁਣ ਉਹਨੂੰ ਮੌਤ ਦਾ ਹੁਕਮ ਦੇ ਦਿੱਤਾ, ਕੱਲ੍ਹ ਨੂੰ ਉਹਨੂੰ ਮੌਤ ਦੇਣਗੇ, ਲੈ ਕੇ ਜਾਣਗੇ। ਇਹਦੀ ਮਾਂ ਨੇ ਬੜੇ ਤਰਲੇ ਕੱਢੇ, ਇੱਕ ਵਾਰੀ ਪੁੱਤ ਨੂੰ ਮਿਲਾ ਦੇ ਮੇਰੇ ਨੂੰ। ਬੜੇ ਤਰਲੇ ਕੱਢੇ ਭੀਮ ਚੰਦ ਦੇ।
ਜਿੱਦਣ ਲੈ ਕੇ ਚੱਲੇ ਨੇ ਪਹਾੜੀ ਦੇ ਉੱਤੇ, ਭੈਣ ਨੇ ਆਵਾਜ਼ਾਂ ਮਾਰੀਆਂ, ਪਤਨੀ ਨੇ ਆਵਾਜ਼ਾਂ ਮਾਰੀਆਂ, ਕਿਸੇ ਨੇ ਆਵਾਜ਼ ਨਹੀਂ ਸੁਣੀ। ਅੱਜ ਫਿਰ ਪੁੱਛਿਆ ਗਿਆ, ਗੁਰੂ ਗੋਬਿੰਦ ਸਿੰਘ ਬਾਰੇ ਕੀ ਕਹਿਣਾ ਚਾਹੁੰਦਾ ਦੇਵੀ ਚੰਦ ਨੂੰ? ਤੇ ਕਹਿੰਦਾ, ਗੁਰੂ ਗੋਬਿੰਦ ਸਿੰਘ ਮੇਰੀ ਜਿੰਦ ਜਾਨ ਹੈ। ਦੇਵੀ ਚੰਦ ਕਹਿੰਦਾ, ਗੁਰੂ ਗੋਬਿੰਦ ਸਿੰਘ ਵਰਗਾ ਦੁਨੀਆ ਤੇ ਕੋਈ ਵੀ ਨਹੀਂ ਹੈਗਾ। ਇਹਨੂੰ ਫਿਰ ਬੜਾ ਗੁੱਸਾ ਆਇਆ। ਇਹ ਕਹਿੰਦਾ, ਜਾਓ ਪਹਾੜੀ ਤੇ ਲੈ ਜਾਓ। ਦੇਵੀ ਚੰਦ ਦੀਆਂ ਅੱਖਾਂ ਦੇ ਵਿੱਚ ਕਿੱਲ ਗੱਡ ਦਿੱਤੇ ਗਏ, ਕਿਉਂਕਿ ਦੇਵੀ ਚੰਦ ਕਹਿੰਦਾ ਸੀ, ਮੈਂ ਇਹਨਾਂ ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਕੀਤੇ ਆ। ਇਹਦੀ ਜ਼ੁਬਾਨ ਦੇ ਵਿੱਚ ਕਿੱਲ ਗੱਡ ਦਿੱਤੇ ਗਏ ਕਿ ਜਿਹੜੀ ਜ਼ੁਬਾਨ ਦੇ ਨਾਲ ਤੂੰ ਕਲਗੀਧਰ ਪਾਤਸ਼ਾਹ ਜੀ ਦੀ ਉਸਤਤ ਕਰਦਾ ਏਂ, ਅਸੀਂ ਉਹ ਜ਼ੁਬਾਨ ਨਹੀਂ ਰਹਿਣ ਦਿਆਂਗੇ। ਜਿਹੜੇ ਨੇਤਰਾਂ ਦੇ ਨਾਲ ਤੂੰ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਆ, ਦਰਸ਼ਨ ਕਰਨੇ ਆ ਤੂੰ, ਅਸੀਂ ਉਹ ਨੇਤਰ ਨਹੀਂ ਰਹਿਣ ਦਿਆਂਗੇ। ਸੱਚ ਜਾਣਿਓ, ਪਹਾੜੀ ਤੇ ਲੈ ਕੇ ਜਾ ਕੇ ਅੱਖਾਂ ਦੇ ਵਿੱਚ ਕਿੱਲ ਗੱਡੇ। ਵੇਖੋ, ਜਿਹਨੂੰ ਦਿਲੋਂ ਪਿਆਰ ਹੋਵੇ ਨਾ ਗੁਰੂ ਦੇ ਨਾਲ, ਉਹ ਨਹੀਂ ਜੇ ਭੁੱਲਦਾ ਕਦੇ ਵੀ ਗੁਰੂ ਨੂੰ। ਉਹਦੀ ਤੇ ਸਾਸ ਸਾਸ ਵਸਿਆ ਹੋਇਆ ਗੁਰੂ ਜੀ। ਕਿੰਨਾ ਪਿਆਰ ਹੈ ਗੁਰੂ ਦੇ ਨਾਲ, ਵੇਖੋ ਜੀ। ਕਿੱਲ ਗੱਡ ਦਿੱਤੇ ਗਏ ਅੱਖਾਂ ਦੇ ਵਿੱਚ, ਪਹਾੜੀ ਤੋਂ ਪਿੱਛੇ ਸੁੱਟ ਦਿੱਤਾ ਗਿਆ, ਆਪਣੇ ਵੱਲੋਂ ਮਾਰ ਕੇ ਸੁੱਟ ਦਿੱਤਾ ਗਿਆ, ਪੈਰਾਂ ਦੇ ਵਿੱਚ ਕਿੱਲ ਗੱਡ ਦਿੱਤੇ ਗਏ। ਜਿਹੜੇ ਗੁਰੂ ਦਾ ਚਰਨਾਂ ਦਾ ਧਿਆਨ ਰੱਖਿਆ ਸੀ ਨਾ, ਫਿਰ ਉਹ ਗੁਰੂ ਅੰਗ ਸੰਗ ਹੀ ਰਹਿੰਦਾ ਜੀ। ਮਹਾਰਾਜ ਦੀ ਬਾਣੀ ਦਾ ਬਚਨ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ। ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ, ਗੁਰੂ ਕਦੇ ਵੀ ਉਹਨੂੰ ਆਪਣੇ ਤੋਂ ਅੱਡ ਨਹੀਂ ਕਰਦਾ। ਪਹਾੜੀ ਤੋਂ ਸੁੱਟ ਦਿੰਦੇ ਨੇ, ਬਚ ਜਾਂਦਾ। ਉੱਥੋਂ ਉੱਠ ਕੇ ਸਿੱਧਾ ਆਨੰਦਪੁਰ ਦੀ ਧਰਤੀ ਤੇ ਜਾ ਕੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਤੇ ਜਾ ਕੇ ਸਿਰ ਰੱਖਦਾ, ਪਾਤਸ਼ਾਹ, ਆ ਸਿਰ ਤੇਰਾ ਆ, ਆ ਜ਼ੁਬਾਨ ਤੇਰੀ ਆ, ਇਸ ਜ਼ੁਬਾਨ ਤੋਂ ਕਿਸੇ ਭੀਮ ਚੰਦ ਦੀ ਉਸਤਤ ਨਹੀਂ ਹੋਏਗੀ। ਇਹ ਜ਼ੁਬਾਨ ਜਿੱਦਣ ਵੀ ਬੋਲੇਗੀ, ਇਹ ਬੋਲੇਗੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਇਹਨਾਂ ਨੇਤਰਾਂ ਦੇ ਵਿੱਚ ਜੇ ਕੋਈ ਵਸਦਾ ਹੈ ਤੇ ਉਹ ਕਲਗੀਧਰ ਪਾਤਸ਼ਾਹ ਤੁਸੀਂ ਵਸਦੇ ਹੋ। ਮੈਂ ਤੁਹਾਡੇ ਤੋਂ ਬੇਮੁਖ ਹੋ ਕੇ ਨਹੀਂ ਸੀ ਮਰਨਾ ਚਾਹੁੰਦਾ। ਇੰਨੇ ਤਸੀਹੇ ਝੱਲਣ ਤੋਂ ਬਾਅਦ ਵੀ ਦੇਵੀ ਚੰਦ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ 'ਚ ਪਹੁੰਚ ਗਿਆ। ਵੇਖ ਲਓ, ਇਹ ਆ ਗੁਰੂ ਪ੍ਰਤੀ ਪਿਆਰ, ਇਹ ਆ ਗੁਰੂ ਦਾ ਵਿਸ਼ਵਾਸ, ਇਹ ਆ ਗੁਰੂ ਤੇ ਭਰੋਸਾ। ਤੇ ਉਹ ਭੀਮ ਚੰਦ ਜਿਹਦਾ ਦਾਦਾ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਹੱਥ ਜੋੜ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਖਲੋਤਾ ਸੀ ਕਿ ਮਹਾਰਾਜ, ਤੁਸੀਂ ਦੁਨੀਆ ਦੇ ਦੀਨ ਵਾਲੀ ਹੋ, ਤੁਸੀਂ ਸਾਨੂੰ ਬਚਾ ਸਕਦੇ ਹੋ, ਤੁਹਾਡੇ ਵਰਗਾ ਕੋਈ ਨਹੀਂ ਆ। ਜਿਹੜੇ ਪਹਿਲਾਂ ਆਪ ਤਾਰੀਫਾਂ ਕਰਦੇ ਰਹੇ ਸੀ ਗੁਰੂ ਘਰ ਦੀਆਂ, ਅੱਜ ਉਹਨਾਂ ਦੇ ਗਾਂਹ ਪੁੱਤ ਪੋਤਰੇ ਭੀਮ ਚੰਦ ਵਰਗੇ ਕਲਗੀਧਰ ਦਾ ਨਾਂ ਸੁਣਨ ਨੂੰ ਤਿਆਰ ਨਹੀਂ। ਐਡੀ ਛੇਤੀ ਬੰਦਾ ਭੁੱਲ ਜਾਂਦਾ, ਪਰ ਉਪਕਾਰ ਵੇਖ ਲਓ ਹਿਸਾਬ ਲਾ ਕੇ ਤੁਸੀਂ। ਮਹਾਰਾਜ ਦਾ 52 ਕਲੀਆਂ ਵਾਲਾ ਚੋਲੇ ਦਾ ਹੈ ਨਾ ਇੱਕ ਪੱਲਾ ਫੜ ਕੇ ਬਾਹਰ ਨਿਕਲ ਕੇ ਆਇਆ ਸੀ ਇਹਦਾ ਦਾਦਾ ਪੜਦਾਦਾ ਭੀਮ ਚੰਦ ਦਾ।
ਤੇ ਵਿਦਵਾਨ ਲਿਖਦਾ, ਕਹਿੰਦਾ, "जिसे हमने समझा था फूल गले में सजाने के लिए, वही काले नाग बन निकले हमें डस खाने के लिए।" ਕਿ ਜਿਨ੍ਹਾਂ ਨੂੰ ਅਸੀਂ ਆਖਿਆ ਸੀ ਰਿਹਾਅ ਕਰਵਾ ਦਿੰਦੇ ਆਂ ਕਿਲ੍ਹੇ ਦੇ ਵਿੱਚੋਂ, ਆਹ ਜਿਹੜੇ ਰੁਲਦੇ ਫਿਰਦੇ ਸੀ ਰਾਜੇ, 40-40 ਸਾਲ ਹੋ ਗਏ ਸੀ ਕਿਲ੍ਹੇ ਦੇ ਵਿੱਚ ਕੈਦ ਹੋਇਆਂ ਨੂੰ, ਜੇ ਅਸੀਂ ਰਿਹਾਅ ਕੀਤਾ ਤੇ ਇਹਨਾਂ ਦੇ ਪੁੱਤ ਪੋਤਰੇ ਸੱਪ ਬਣ ਕੇ ਸਾਨੂੰ ਡਸਣ ਵਾਸਤੇ ਸਾਡੇ ਸਾਹਮਣੇ ਆਣ ਕੇ ਖਲੋ ਗਏ ਆ। ਤੇ ਇਹੋ ਭੀਮ ਚੰਦ ਜਿਹੜਾ ਕਹਿੰਦਾ ਸੀ, ਮੈਂ ਨਾਂ ਨਹੀਂ ਸੁਣਨਾ ਚਾਹੁੰਦਾ, ਇਹਦੇ ਕੋਲੋਂ, ਭੀਮ ਚੰਦ ਕੋਲੋਂ ਨਗਾਰਾ ਬੰਦ ਕਰਾਇਆ ਨਹੀਂ ਗਿਆ। ਵੇਖ ਲਓ, ਭੀਮ ਚੰਦ ਕਹਿੰਦਾ ਸੀ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੀਸ ਲੈ ਕੇ ਆਵਾਂਗਾ। ਇਹਦੀ ਤਾਕਤ ਨਹੀਂ ਬਣੀ ਕਿ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਵੀ ਜਾ ਕੇ ਖਲੋ ਜੇ। ਇਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਇਹ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ, ਇਹ ਉਹ ਗੁਰੂ ਗੋਬਿੰਦ ਸਿੰਘ ਆ ਮਹਾਰਾਜ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਦੋਂ ਆਨੰਦ ਕਾਰਜ ਹੁੰਦਾ ਨਾ ਮਾਤਾ ਗੁਜਰੀ ਦੇ ਨਾਲ, 25-30 ਸਾਲਾਂ ਬਾਅਦ ਘਰ ਵਿੱਚ ਜਨਮ ਲਿਆ ਸੀ ਗੁਰੂ ਗੋਬਿੰਦ ਰਾਏ ਨੇ, ਮਹਾਰਾਜ ਨੇ।